ਇਹ ਜਦੋਂ ਪਹਿਲੇ ਸਮਿਆਂ ਤੋਂ ਇਹ ਪੜਤ ਚੱਲੀ ਆਉਂਦੀ ਹੈ ਕਿ ਤੇਜੀ ਦਾ ਜਿਹੜਾ ਹੁੰਦਾ ਉਹ ਕਤਲ ਹੁੰਦਾ।
ਪਰ ਇਹ ਕਿਸਾਨ ਯੂਨੀਅਨ ਜਿਹੜੀ ਇਹ ਤਿੰਨੇ ਅ, ਕਾਨੂੰਨਾਂ ਦਾ ਵਿਰੋਧ ਕਰ ਰਹੀ ਹੈ, ਇਟ ਮੀਨ ਕਿਸਾਨ ਯੂਨੀਅਨ ਅ, ਸਹੀ ਰਾਹ ਤੇ ਚੱਲ ਰਹੀ ਹੈ ਜੀ?
ਤੇ ਉਦੋਂ ਹੋਇਆ ਸੀ ਇਹ ਕਾਨੂੰਨ ਅਸੀਂ ਲਾਗੂ ਨਹੀਂ ਕਰਾਂਗੇ, ਉਹ ਫੇਰ ਕਰਤਾ। ਦੇਖੋ, ਵਿਰੋਧੀ ਧਿਰ ਤਾਂ ਸਭ ਤੋਂ ਵੱਡੀ ਦੋਸ਼ੀ ਹੈ। ਵਿਰੋਧੀ ਧਿਰ ਇਸ ਤੋਂ ਸਿਵਾਏ ਕਿ ਉਹ ਆਪਸ ਦੇ ਵਿੱਚ ਇਲਜ਼ਾਮਬਾਜ਼ੀ ਕਰਦੇ ਰਹਿੰਦੇ ਹੈ। ਦੀਪ ਸਿੰਘ ਜੀ ਨੇ ਵਾਟਰ ਚੈਨਲ ਉੱਥੇ ਮੂੰਹ ਮੋੜਤੇ ਸੀਗੇ ਆਪਣਾ ਹਰਿਆਣੇ ਦੇ ਵਿੱਚ, ਅੰਬਾਲੇ ਦੇ ਵਿੱਚ ਤੇ ਕਰਨਾਲ ਦੇ ਵਿੱਚ, ਉਹ ਨਵਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹ ਵਿਰੋਧ ਐ ਨਹੀਂ ਹੁੰਦਾ ਵੀ ਕਦੇ ਤੁਸੀਂ ਕਿਤੇ ਕਰ ਦੋ, ਕਦੇ ਕਿਤੇ ਕਰ ਦੋ, ਉਹਦੇ ਨਾਲ ਇੱਕ ਹਿੰਦੁਸਤਾਨ ਪੱਧਰ ਤੇ ਵਿਰੋਧ ਹੋਣਾ ਚਾਹੀਦਾ।
ਅੱਜ Hamdard T V ਨਾਲ ਇੱਕ ਵਾਰ ਫੇਰ ਬਣੇ ਹੋਏ ਹਨ ਉੱਘੇ ਅ, ਫੌਜਦਾਰੀ ਕੇਸਾਂ ਦੇ ਉੱਘੇ ਵਕੀਲ ਸਰਦਾਰ ਰਾਜਦੇਵ ਸਿੰਘ ਖ਼ਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਜੋ ਕਿ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਕੀਲ ਵੀ ਹਨ। ਇਹਨਾਂ ਨਾਲ ਅੱਜ ਕਈ ਮੁੱਦਿਆਂ ਤੇ ਗੱਲ ਕ- ਕਰਾਂਗੇ ਤੇ ਜੋ ਦੇਸ਼ 'ਚ ਨਵੇਂ ਕਾਨੂੰਨ ਪਾਸ ਹੋਏ ਹਨ ਉਹ ਮੁੱਦਿਆਂ ਸਮੇਤ, ਭਾਈ ਅੰਮ੍ਰਿਤਪਾਲ ਦੇ ਮੁੱਦੇ ਸਮੇਤ ਹੋਰ ਕਈ ਮੁੱਦਿਆਂ ਤੇ ਗੱਲਬਾਤ ਕਰਾਂਗੇ। ਤੇ ਆਓ ਤੁਹਾਨੂੰ ਅ, ਅ, ਰਾਜਦੇਵ ਸਿੰਘ ਖ਼ਾਲਸਾ ਜੀ ਦੇ ਵਿਚਾਰ ਸੁਣਾਉਂਦੇ ਹਾਂ। ਰਾਜਦੇਵ ਖ਼ਾਲਸਾ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖ਼ਾਲਸਾ ਜੀ, ਜਿਹੜੇ ਦੇਸ਼ 'ਚ ਨਵੇਂ ਤਿੰਨ ਕਾਨੂੰਨ ਲਾਗੂ ਹੋਏ ਨੇ, ਇਹ ਕੀ ਨੇ, ਪਹਿਲਾਂ ਇਹ ਦੱਸਿਆ ਜਾਵੇ।
ਦੇਖੋ, ਜਿਹੜੇ ਨਵੇਂ ਕਾਨੂੰਨ ਬਣਾਏ ਨੇ ਇਹ ਤਾਨਾਸ਼ਾਹੀ ਹਕੂਮਤ ਕਰਨ ਦੇ ਲਈ ਬਣਾਏ ਗਏ। ਇਹ ਜਿਹੜੇ ਕਾਨੂੰਨ ਨੇ, ਤਿੰਨੇ ਕਾਨੂੰਨ ਲੋਕ ਵਿਰੋਧੀ ਨੇ। ਮੈਂ ਹੈਰਾਨ ਹੈ ਤੇ ਪਰੇਸ਼ਾਨ ਵੀ ਹਾਂ ਇਸ ਗੱਲ ਤੇ ਕਿ ਪੰਜਾਬ ਦੀ ਕੋਈ ਸਿਆਸੀ ਪਾਰਟੀ, ਜਿਹੜਾ ਕਿ ਬੜੀ ਚਿੰਤਾ ਦਾ ਵਿਸ਼ਾ ਹੈ, ਇਸ ਸੰਬੰਧੀ ਨਹੀਂ ਬੋਲ ਰਹੀ। ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਚੁੱਪ ਵੱਟ ਲੈਣਾ ਤੇ ਹੋਰ ਮੁੱਦਿਆਂ ਤੇ ਬੋਲੀ ਜਾਣਾ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈ, ਇੱਕ ਤਰੀਕੇ ਨਾਲ ਅਫਸੋਸਜਨਕ ਨੇ।
ਹੂੰ
ਇਹ ਤਿੰਨੇ ਕਾਨੂੰਨ ਬਣਾ ਕੇ, ਜਿਹੜੇ ਪਹਿਲਾਂ ਅੰਗਰੇਜ਼ਾਂ ਵੇਲੇ ਕਾਨੂੰਨ ਬਣੇ ਹੋਏ ਸੀ, ਕ੍ਰਿਮੀਨਲ ਪ੍ਰੋਸੀਜਰ ਕੋਡ, ਜਿਹਨੂੰ ਪੰਜਾਬੀ 'ਚ ਜਾਬਤਾ ਫੌਜਦਾਰੀ ਕਹਿੰਦੇ ਹੈ, ਇੰਡੀਅਨ ਪੀਨਲ ਕੋਡ, ਜਿਹਨੂੰ ਪੰਜਾਬੀ ਦੇ ਵਿੱਚ ਹਿੰਦ ਡੰਡ ਡੰਡ ਵਾਲੀ ਕਹਿੰਦੇ ਆ, ਤੇ ਇੰਡੀਅਨ ਐਵੀਡੈਂਸ ਐਕਟ, ਜਿਸ ਨੂੰ ਪੰਜਾਬੀ ਦੇ ਵਿੱਚ ਗਵਾਹੀ ਐਕਟ ਜਾਂ ਸ਼ਹਾਦਤ ਐਕਟ ਕਹਿੰਦੇ ਆ, ਇਹਨਾਂ ਨੂੰ ਥਾਂ ਇਹ ਨਵੇਂ ਕਾਨੂੰਨ ਬਣਾ ਦਿੱਤੇ ਗਏ।
ਹੂੰ
ਇਹ ਨਵੇਂ ਕਾਨੂੰਨਾਂ ਦੇ ਵਿੱਚ ਇਹ ਜਿਹੜੀ ਹੈ ਜ਼ਮਾਨਤ ਔਖੀ ਕਰਤੀ ਮਿਲਣੀ।
ਜੀ।
ਨਵੇਂ ਕਾਨੂੰਨਾਂ ਦੇ ਵਿੱਚ ਇੱਕ ਹੋਰ ਜਿਹੜਾ ਹੈਗਾ ਇਸ ਦੇ ਵਿੱਚ ਰੱਖਿਆ ਹੋਇਆ ਕਿ ਇਸ ਦੇ ਵਿੱਚ ਜਿਹੜਾ ਪੁਲਿਸ ਵਾਲਾ ਐਡਜੈਕਟਿਵ ਹੈ ਉਹ ਜ਼ਿਆਦਾ ਤਾਕਤਵਰ ਬਣਾਤੀ, ਤੇ ਅਦਾਲਤਾਂ ਦੇ ਕੋਲੇ ਜਿਹੜਾ ਹੈ ਥੋੜ੍ਹਾ ਹੀ ਕੰਮ ਰਹਿ ਗਿਆ ਉਸ ਦੇ ਵਿੱਚ ਕਰਨ ਵਾਲਾ, ਤੇ ਤੇਜ਼ੀ ਬੜੀ ਲਿਆਤੀ ਮੁਕੱਦਮਿਆਂ ਦੇ ਫੈਸਲੇ 'ਚ।
ਜੀ। ਹੂੰ
ਕਈ ਵਾਰੀ ਜਿਹੜੀ ਤੇਜ਼ੀ ਹੈ ਉਹ ਬੇਇਨਸਾਫੀ ਕਰ ਜਾਂਦੀ ਹੈ ਤੇ ਕਈ ਵਾਰੀ ਵੀ ਨਹੀਂ ਕਰਦੀ, ਆਮ ਤੌਰ 'ਤੇ ਕਰਦੀ ਹੈ।
ਹੂੰ
ਤੇ ਇਹ ਸਾਰੇ ਮਸਲਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੋਈ ਹੈ। ਪਰੰਤੂ ਇਹ ਹੈਰਾਨੀ ਦੀ ਗੱਲ ਹੈ ਕਿ ਜਦੋਂ ਇਹ ਪਿਛਲੇ ਵਾਰੀ ਪਾਸ ਹੋਏ, ਇਸ ਪਾਰਲੀਮੈਂਟ 'ਚ ਨਹੀਂ, ਪਹਿਲੀ ਪਾਰਲੀਮੈਂਟ 'ਚ ਪਾਸ ਹੋਏ, ਜਿਹੜੀ ਪਹਿਲੀ ਚੋਣ ਹੋਈ ਸੀ, ਤਾਂ ਇਹਨਾਂ 'ਤੇ ਕੋਈ ਬਹਿਸ ਨਹੀਂ ਕੀਤੀ ਗਈ।
ਜੀ।
ਮੈਂਬਰ ਜਿਹੜੇ ਨੇ ਸੁਸਤ ਰਹੇ ਤੇ ਕਿਸੇ ਪਾਰਟੀ ਨੇ ਕੋਈ ਗੱਲ ਨਹੀਂ ਕੀਤੀ, ਸਿਰਫ ਇੱਕ ਲਾਈਨ ਕਹਿ ਦਿੰਦੇ ਆ ਕਿ ਜੀ ਇਹ ਠੀਕ ਨਹੀਂ ਹਨ, ਪਰੰਤੂ ਉਹਦੇ ਕੋਈ ਕਾਰਨ ਦੱਸਣੇ ਪੈਂਦੇ ਆ, ਉਹ ਕਹਿਣਾ ਪੈਂਦਾ, ਉਹਨਾਂ ਨੂੰ ਬਦਲਾਉਣ ਦੇ ਲਈ ਕੋਸ਼ਿਸ਼ ਕਰਨੀ ਪੈਂਦੀ ਹੈ।
ਜੀ। ਹੂੰ।
ਉਸ ਦੇ ਵਿੱਚ ਜਿਹੜੀ ਹੈ ਉਹ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਸਾਰੀ ਪਾਵਰ ਜਿਹੜੀ ਹੈਗੀ ਆ ਉਹ ਐਗਜ਼ੈਕਟਿਵ ਦੇ ਹੱਥ ਦੇ ਦਿੱਤੀ ਗਈ ਕਿ ਕਿਸੇ 'ਤੇ ਮੁਕੱਦਮਾ ਬਣਾ ਲੈਣ, ਕਿਸੇ 'ਤੇ ਕੁਛ ਕਰ ਲੈਣ। ਇਹ ਬੜੀ ਖਤਰਨਾਕ ਪੱਧਰ 'ਤੇ ਜਿਹੜਾ ਇਹ ਆ ਗਿਆ। ਜਿਹੜੇ ਕਾਨੂੰਨ ਦੇ ਫੈਸਲੇ ਹੁੰਦੇ ਆ ਉਹ ਇਸ ਤਰ੍ਹਾਂ ਨਹੀਂ ਹੁੰਦੇ ਕਿ ਉਹ ਸਮਰੀ ਤੌਰ 'ਤੇ ਕੀਤੇ ਜਾਣ ਤੇ ਉਹ ਉਹਨਾਂ 'ਤੇ ਧਿਆਨ ਨਾ ਦਿੱਤਾ ਜਾਵੇ ਤੇ ਤੇਜ਼ੀ ਦੇ ਬਹਾਨੇ ਦੇ ਵਿੱਚ ਇਨਸਾਫ ਦਾ ਕਤਲ ਕਰ ਦਿੱਤਾ ਜਾਵੇ। ਅਸਲ 'ਚ ਇਹ ਤਿੰਨੇ ਕਾਨੂੰਨਾਂ ਨਾਲ ਇਨਸਾਫ ਦਾ ਕਤਲ ਹੋ ਗਿਆ, ਤਾਨਾਸ਼ਾਹੀ ਵੱਲ ਰੁਖ ਹੋ ਗਿਆ। ਇਹ ਬੜਾ ਗੰਭੀਰ ਮਸਲਾ ਹੈ। ਇਸ ਮਸਲੇ ਦਾ ਉਦੋਂ ਪਤਾ ਲੱਗਦਾ ਜਦੋਂ ਕਿਸੇ ਬੰਦੇ 'ਤੇ ਇਹ ਇਹੋ ਜਿਹਾ ਕੇਸ ਆ ਪੈਂਦਾ। ਜਿੰਨਾ ਚਿਰ ਨਹੀਂ ਆਉਂਦਾ ਓਨਾ ਚਿਰ ਦੂਰ ਦੇ ਢੋਲ ਸੁਹਾਵਣੇ ਉਹਦੇ 'ਤੇ ਐਵੇਂ ਕਰੀ ਜਾਂਦੇ, ਪਰੰਤੂ ਜਦੋਂ ਕੇਸ ਪੈ ਗਿਆ ਇਹ ਬਹੁਤ ਹੀ ਖਤਰਨਾਕ ਹੈ।
ਪਰ ਦੇਸ਼ ਦੇ ਪ੍ਰੀ ਅਮਿਤ ਸ਼ਾਹ ਨੇ, ਉਹ ਕਹਿੰਦੇ ਨੇ ਵੀ ਨਿਆਂ ਬਹੁਤ ਛੇਤੀ ਮਿਲਿਆ ਕਰੂਗਾ, ਇਨਸਾਫ, ਤੇ ਲੰਬਾ ਸਮਾਂ ਨਹੀਂ ਲੱਗਿਆ ਕਰੂਗਾ, ਤੇ ਇਹਨਾਂ ਨਾਲ ਬਹੁਤ ਵੱਡੀ ਰਾਹਤ ਮਿਲੂਗੀ ਇਹ ਕਾਨੂੰਨਾਂ ਨਾਲ।
ਦੇਖੋ, ਜਿਹੜਾ ਇਹ ਗ੍ਰਹਿ ਮੰਤਰੀ ਜਿਹੜੇ ਹੈਗੇ ਅਮਿਤ ਸ਼ਾਹ, ਉਹਨਾਂ ਨੇ ਤਾਂ ਇਹ ਗੱਲ ਕਹਿਣੀ ਸੀ, ਕਿਉਂਕਿ ਕਾਨੂੰਨ ਉਹਨਾਂ ਨੇ ਬਣਾਏ ਆ, ਉਹਨਾਂ ਨੇ ਪੇਸ਼ ਕਰੇ ਹੈ, ਇਸ ਦੇ ਲਈ ਉਹ ਤਾਂ ਕਹਿਣਾ ਉਹਨਾਂ ਦਾ ਫਰਜ਼ ਹੀ ਬਣਦਾ। ਉਹ ਕਿਉਂ ਕਹਿਣਗੇ ਵੀ ਕਾਨੂੰਨ ਅਸੀਂ ਗਲਤ ਬਣਾਏ ਆ ਤੇ ਅਫਸੋਸਨਾਕ ਜਿਹੜੇ ਆ ਉਹ ਪੇਸ਼ ਕਰੇ ਆ? ਪਰੰਤੂ ਉਹਨਾਂ ਨੇ ਕਾਰਨ ਕੋਈ ਨਹੀਂ ਦੱਸਿਆ ਕਿ ਇਨਸਾਫ ਜਿਹੜਾ ਹੈਗਾ ਕਿਸ ਤਰ੍ਹਾਂ ਮਿਲੂ, ਜਿਹੜਾ ਤੇਜ਼ ਮਿਲੂਗਾ। ਤੇਜ਼ ਇਨਸਾਫ ਨਹੀਂ ਮਿਲਦਾ ਹੁੰਦਾ, ਤੇਜ਼ੀ ਨਾਲ ਕਦੇ ਇਨਸਾਫ ਨਹੀਂ ਮਿਲਿਆ। ਜਿੱਥੇ ਤੇਜ਼ੀ ਹੋਊਗੀ ਉੱਥੇ ਇਨਸਾਫ ਦਾ ਕਤਲ ਹੋਊਗਾ। ਉਹਦਾ ਮਤਲਬ ਹੁੰਦਾ ਵੀ ਲੇਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਉੱਥੇ ਆਪਾਂ ਵੀਹ ਤੀਹ ਸਾਲ ਬੈਠੇ ਰਹੀਏ, ਪਰੰਤੂ ਜਿਹੜਾ ਇਹ ਹੈ ਕਿ ਵੀ ਇੰਨੀ ਤੇਜ਼ੀ ਨਾਲ ਲਿਆਂਦਾ ਜਾਵੇ ਕਿ ਇੱਕ ਦੋ ਪੇਸ਼ੀਆਂ ਦੇ ਵਿੱਚ ਇਨਸਾਫ ਮਿਲ ਜੇ। ਕੋਈ ਇਨਸਾਫ ਅੱਜ ਤੱਕ ਨਾ ਮਿਲਿਆ, ਨਾ ਮਿਲ ਸਕਦਾ। ਇਹ ਜਦੋਂ ਪਹਿਲੇ ਸਮਿਆਂ ਤੋਂ ਇਹ ਪੜਤ ਚੱਲੀ ਆਉਂਦੀ ਹੈ ਕਿ ਤੇਜ਼ੀ ਦਾ ਜਿਹੜਾ ਹੁੰਦਾ ਉਹ ਕਤਲ ਹੁੰਦਾ।
ਪਰ ਹੁਣ ਇਹ ਜਿਹੜੇ ਕਾਨੂੰਨ ਬਣੇ ਨੇ, ਇਹ ਤਿੰਨ ਲਾਗੂ ਕੀਤੇ ਗਏ ਨੇ, ਇਹਦੇ ਵਿੱਚ ਪੁਲਿਸ ਨੂੰ ਵੀ ਪਾਵਰਾਂ ਆਪਣੇ ਵੱਧ ਗਈਆਂ ਨੇ ਜੀ।
ਪੁਲਿਸ ਕੋਲੇ ਬਹੁਤ ਜ਼ਿਆਦਾ ਪੁਲਿਸ ਕੋਲੇ ਬਹੁਤ ਜ਼ਿਆਦਾ ਪਾਵਰਾਂ ਹੋ ਗਈਆਂ, ਰਿਮਾਂਡ ਦੀ ਪਾਵਰ ਵੱਧ ਗਈ। ਅੱਗੇ ਇਹ ਹੁੰਦਾ ਸੀ ਕਿ ਪੰਦਰਾਂ ਦਿਨ ਤੋਂ ਵੱਧ ਜਿਹੜਾ ਸੀ ਉਹ ਪੁਲਿਸ ਦਾ ਰਿਮਾਂਡ ਨਹੀਂ ਦਿੱਤਾ ਜਾ ਸਕਦਾ ਸੀ, ਪੰਦਰਾਂ ਦਿਨ ਤੋਂ ਬਾਅਦ ਉਹ ਜੇਲ੍ਹ 'ਚ ਭੇਜਣਾ ਪੈਂਦਾ ਸੀਗਾ। ਹੁਣ ਤੇ ਉਹ ਚੌਵੀ ਘੰਟਿਆਂ ਦੇ ਵਿੱਚ ਉਹ ਪੇਸ਼ ਕਰਨਾ ਪੈਂਦਾ ਸੀ। ਇਹ ਸਾਰੀਆਂ ਮੱਦਾਂ ਜਿਹੜੀਆਂ ਹੋ ਗਈਆਂ, ਉਸ 'ਤੇ ਕਾਨੂੰਨ ਹੋਰ ਬਣ ਗਿਆ ਤੇ ਖਤਮ ਹੋ ਗਿਆ।
ਪਰ ਇਹ ਕਿਸਾਨ ਯੂਨੀਅਨ ਜਿਹੜੀ ਇਹ ਤਿੰਨੇ ਕਾਨੂੰਨਾਂ ਦਾ ਵਿਰੋਧ ਕਰ ਰਹੀ ਹੈ, ਇਟ ਮੀਨ ਕਿਸਾਨ ਯੂਨੀਅਨ ਸਹੀ ਰਾਹ 'ਤੇ ਚੱਲ ਰਹੀ ਹੈ ਜੀ?
ਦੇਖੋ, ਵਿਰੋਧ ਦੇ ਵਿੱਚ ਤਾਂ ਸਹੀ ਰਾਹ 'ਤੇ ਚੱਲ ਰਹੀਆਂ ਨੇ ਸਾਰੇ, ਪਰ ਉਹਦਾ ਪ੍ਰਭਾਵ ਕੀ ਹੁੰਦਾ, ਉਹਦਾ ਕਿੰਨਾ ਕੁ ਅਸਰ ਹੋਊਗਾ? ਵਿਰੋਧ ਦਾ ਜਿਹੜਾ ਹੈ ਉਹ ਕਿਹੋ ਜਿਹਾ ਵਿਰੋਧ ਹੈ ਅਤੇ ਉਹ ਵਿਰੋਧ ਦਾ ਕੋਈ ਅਸਰ ਵੀ ਪੈ ਰਿਹਾ ਕਿ ਨਹੀਂ ਪੈ ਰਿਹਾ, ਇਹ ਉਦੋਂ ਹੀ ਕਰਨਾ ਚਾਹੀਦਾ ਸੀ ਜਦੋਂ ਪਿਛਲੇ ਸਮੇਂ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹ ਪੇਸ਼ ਹੋਇਆ ਸੀ ਇਹ ਕਾਨੂੰਨ, ਉਸ ਸਮੇਂ ਵਿਰੋਧ ਨਹੀਂ ਕੀਤਾ ਅਤੇ ਹੁਣ ਵਿਰੋਧ ਕਰ ਰਹੇ ਨੇ ਅਤੇ ਤਿੰਨ ਤਾਂ ਜਿਹੜਾ ਹੈ ਉਹ ਲਾਗੂ ਕਰ ਵੀ ਦਿੱਤਾ ਜਿਹੜਾ ਹੈ। ਅੱਛਾ, ਹੋਰ ਦੇਖੋ, ਉਸ ਸਮੇਂ ਇੰਨਾ ਰੌਲਾ ਪਿਆ ਸੀ ਕਿ ਸਾਰੀ ਟਰਾਂਸਪੋਰਟ ਨੇ ਹੜਤਾਲ ਕਰਤੀ ਸੀ ਬਈ ਇਹਦੇ 'ਚ ਦਸ ਸਾਲ ਦੀ ਕੈਦ ਹੈ, ਕਿਹੜਾ ਦਸ ਸਾਲ ਭੁਗਤੂਗਾ, ਕਿਹੜਾ ਦਸ ਸਾਲ ਲਈ ਅੰਦਰ ਜਾਊਗਾ।
ਹੂੰ ਹਾਂਜੀ।
ਅਤੇ ਉਦੋਂ ਹੋਇਆ ਸੀ ਇਹ ਕਾਨੂੰਨ ਅਸੀਂ ਲਾਗੂ ਨਹੀਂ ਕਰਾਂਗੇ, ਉਹ ਫਿਰ ਕਰਤਾ ਜਿਹਦੇ
Hit and ਹਿੱਟ ਐਂਡ ਰਨ ਕਾਨੂੰਨ ਦੀ ਗੱਲ ਕਰਦੇ ਹੋ ਜੀ?
ਹਾਂਜੀ ਹਾਂ, ਹਿੱਟ ਐਂਡ ਰਨ ਕਾਨੂੰਨ ਹੁਣ ਫਿਰ ਲਾਗੂ ਹੋ ਗਿਆ।
ਹੂੰ
ਉਹ ਹਿੱਟ ਐਂਡ ਰਨ ਜਿਹਦੇ ਪਿੱਛੇ ਸਾਰੇ ਹਿੰਦੁਸਤਾਨ 'ਚ ਲੜਾਈ ਹੁੰਦੀ ਰਹੀ, ਉਹਦੇ ਟਰਾਂਸਪੋਰਟ ਨੇ ਚੱਕਾ ਜਾਮ ਕਰਤਾ ਸੀ। ਅੱਜ ਉਹ ਸੁੱਤੇ ਪਏ ਨੇ ਮੌਜ ਨਾਲ ਅਤੇ ਉਹਨਾਂ 'ਚੋਂ ਕੋਈ ਬੋਲਦਾ ਹੀ ਨਹੀਂ ਹੈ। ਉਹ ਹਿੱਟ ਐਂਡ ਰਨ, ਉਹ ਫਿਰ ਜਿਹੜੀ ਹੜਤਾਲ ਹੈ ਉਹ ਕਿੱਥੇ ਗਈ, ਉਹਦਾ ਕੀ ਅਸਰ ਹੋਇਆ, ਕੀ ਕਹਾਣੀ ਹੋਈ? ਇੱਕ ਭਾਵੁਕ ਹੋ ਕੇ ਹੜਤਾਲ ਕਰਤੀ, ਉਸ ਤੋਂ ਬਾਅਦ ਕਿਸੇ ਨੇ ਪੁੱਛਿਆ ਨਹੀਂ। ਉਹ ਹਿੱਟ ਐਂਡ ਰਨ ਦਾ ਕਾਨੂੰਨ ਜਿਹੜਾ ਹੈ ਬੜਾ ਸਖਤ ਹੈ।
ਹੂੰ ਹੁਣ ਵਿਰੋਧੀ ਧਿਰ ਹੈ ਜਿਹੜੀ, ਉਹ ਵੀ ਬੜੀ ਸਟਰੋਂਗ ਹੈ ਅਤੇ ਇਹਦੇ ਤਿੰਨ ਕਾਨੂੰਨ ਲਾਗੂ ਹੋ ਗਏ, ਤੁਸੀਂ ਵਿਰੋਧੀ ਧਿਰ ਨੂੰ ਵੀ ਦੋਸ਼ੀ ਮੰਨਦੇ ਹੋ?
ਦੇਖੋ, ਵਿਰੋਧੀ ਧਿਰ ਤਾਂ ਸਭ ਤੋਂ ਵੱਡੀ ਦੋਸ਼ੀ ਹੈ।
ਹੂੰ
ਵਿਰੋਧੀ ਧਿਰ ਇਸ ਤੋਂ ਸਿਵਾਏ ਕਿ ਉਹ ਆਪਸ ਦੇ ਵਿੱਚ ਇਲਜ਼ਾਮਬਾਜ਼ੀ ਕਰਦੇ ਰਹਿੰਦੇ ਹੈ।
ਹੂੰ
ਵਿਰੋਧੀ ਧਿਰ ਦੇ ਨੇਤਾ ਨੇ ਪ੍ਰਧਾਨ ਮੰਤਰੀ 'ਤੇ ਇਲਜ਼ਾਮ ਲਾਤਾ, ਉਹਨਾਂ ਨੇ ਇਹਨਾਂ 'ਤੇ ਲਾਤਾ, ਉਹਨਾਂ ਨੇ ਕਹਿਤਾ ਕਿ ਤੁਸੀਂ ਜਿਹੜਾ ਹੈਗਾ ਜੀ ਇਹ ਹਿੰਦੂ ਸ਼ਬਦ ਦੇ ਵਿੱਚ ਇਹ ਗਲਤ ਇਲਜ਼ਾਮ ਲਾਇਆ, ਉਹਨਾਂ ਨੇ ਕਹਿਤਾ ਨਹੀਂ ਜੀ ਮੈਂ ਠੀਕ ਲਾਇਆ। ਉਹ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ, ਨਵੇਂ ਕਾਨੂੰਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹ ਜਿਹੜੀਆਂ ਬਹਿਸਾਂ ਹੋ ਰਹੀਆਂ ਨੇ ਵਿਰੋਧੀ ਧਿਰ ਦੀਆਂ ਅਤੇ ਰਾਜ ਕਰ ਰਹੀ ਪਾਰਟੀ ਦੀਆਂ, ਉਹ ਆਪਣੇ ਆਪਣੇ ਹਿੱਤਾਂ ਲਈ, ਖੁਦਗਰਜੀ ਲਈ, ਸਵਾਰਥ ਲਈ ਹੋ ਰਹੀਆਂ ਨੇ। ਉਹਦੇ ਵਿੱਚ ਲੋਕਾਂ ਦਾ ਕੋਈ ਮਤਲਬ ਨਹੀਂ। ਵਿਰੋਧੀ ਧਿਰ ਆਪਣੀ ਭੂਮਿਕਾ ਨਿਭਾ ਨਹੀਂ ਰਹੀ ਅਤੇ ਜਿਹੜੀ ਹੁਕਮਰਾਨ ਪਾਰਟੀ ਆ ਉਹ ਲੋਕਾਂ ਦੇ ਖਿਲਾਫ ਚੱਲ ਰਹੀ ਹੈ।
ਹੂੰ ਠੀਕ ਹੈ। ਅਤੇ ਹੁਣ ਜੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਵਿਰੋਧ ਕਰਨ, ਕੀ ਇਹ ਕਾਨੂੰਨ ਵਾਪਸ ਹੋ ਸਕਦੇ ਆ ਕਿ ਹੁਣ ਪਾਸ ਹੋ ਗਏ, ਬਸ ਹੁਣ ਨਹੀਂ ਕੁਝ ਹੋ ਸਕਦਾ?
ਦੇਖੋ, ਕਾਨੂੰਨ ਤਾਂ ਹੁਣ ਜਿਹੜੇ ਕਿਸਾਨਾਂ ਦੇ ਖੇਤੀਬਾੜੀ ਕਾਨੂੰਨ ਸੀ ਉਹ ਤਿੰਨੇ ਪਾਸ ਹੋ ਗਏ ਸੀ, ਤਿੰਨੇ ਲਾਗੂ ਹੋ ਗਏ ਸੀ, ਪਰੰਤੂ ਉਹ ਵਾਪਸ ਲੈਣੇ ਪਏ।
ਹੂੰ
ਤੋ ਇਹ ਵਾਪਸ ਹੋਣ ਵਿੱਚ ਤਾਂ ਕੋਈ ਸਮੱਸਿਆ ਨਹੀਂ ਹੁੰਦੀ, ਵਾਪਸ ਤਾਂ ਇਹ ਕੁਛ ਦੇਰ ਦੇ ਵਿੱਚ ਲੈ ਲੈਂਦੇ ਆ, ਪਰੰਤੂ ਉਹ ਜਿਹੜਾ ਪ੍ਰਭਾਵਸ਼ਾਲੀ ਵਿਰੋਧ ਹੋਵੇ।
ਹੂੰ
ਦੇਖੋ, ਨਵਦੀਪ ਸਿੰਘ ਜੀ ਨੇ ਵਾਟਰ ਚੈਨਲ ਉੱਥੇ ਮੂੰਹ ਮੋੜਤੇ ਸੀਗੇ ਆਪਣਾ ਉਹ ਹਰਿਆਣੇ ਦੇ ਵਿੱਚ, ਅੰਬਾਲੇ ਦੇ ਵਿੱਚ ਅਤੇ ਕਰਨਾਲ ਦੇ ਵਿੱਚ।
ਉਹ ਨਵਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ।
ਹੂੰ
ਤੇ ਜਿਹੜਾ ਹੁਣ ਸ਼ੰਭੂ ਮੋਰਚਾ ਲੱਗਿਆ ਹੋਇਆ, ਨਵਦੀਪ ਸਿੰਘ ਪਿੱਛੇ ਉਹਨਾਂ ਨੇ ਜਿਹੜੀਆਂ ਰੇਲਵੇ ਟ੍ਰੇਨ 'ਚ ਸੀ ਉਹ ਨਵਦੀਪ ਸਿੰਘ ਪਿੱਛੇ ਬੰਦ ਕਰੀਆਂ ਸੀ ਕਿ ਹਰਿਆਣਾ ਪੁਲਿਸ ਰਿਹਾ ਕਰੇ, ਪਰ ਉਹਦਾ ਜਿਹੜਾ ਹੈਗਾ ਉਹ ਖਤਮ ਹੋ ਗਿਆ ਅੰਦੋਲਨ ਜਿਹੜਾ ਇਹ ਚੀਜ਼ ਰੇਲਾਂ ਦਾ ਸੀ।
ਹੂੰ ਹੂੰ
ਪਰ ਨਵਦੀਪ ਸਿੰਘ ਨੂੰ ਉਹ ਜੇਲ੍ਹ 'ਚ ਰੱਖੀ ਬੈਠੇ ਹੈ, ਨਾ ਉਹਦੀ ਜ਼ਮਾਨਤ ਹੈ ਤੇ ਉਹਨੂੰ ਪੁਲਿਸ 'ਚ ਫੜਿਆ। ਹੁਣ ਉਹਦੇ ਮਾਂ-ਬਾਪ ਬਿਆਨ ਦੇ ਰਹੇ ਨੇ ਕਿ ਥਰਡ ਡਿਗਰੀ ਬਹੁਤ ਹੀ ਪੁੱਠੇ ਦਰਜੇ ਦਾ ਉਸ 'ਤੇ ਤਸ਼ੱਦਦ ਕੀਤਾ ਗਿਆ, ਐਸਾ ਤਸ਼ੱਦਦ ਕੀਤਾ ਗਿਆ ਜਿਹੜਾ ਸ਼ਬਦਾਂ ਦੇ ਵਿੱਚ ਦੱਸਿਆ ਨਹੀਂ ਜਾ ਰਿਹਾ ਜਾਂ ਜਾ ਨਹੀਂ ਸਕਦਾ।
ਹੂੰ
ਤੇ ਉਦੋਂ ਲੋਕਾਂ ਦੀ ਬੜਾ ਹਮਾਇਤ ਮਿਲਿਆ ਜੀ, ਇਹਨੇ ਵਾਟਰ ਚੈਨਲ ਦਾ ਮੂੰਹ ਇੱਧਰ ਨੂੰ ਕਰਤਾ, ਉੱਧਰ ਨੂੰ ਕਰਤਾ, ਪਰੰਤੂ ਪਿੱਛੋਂ ਜਦੋਂ ਤੋਂ ਜਦੋਂ ਬੰਦੇ 'ਤੇ ਜਿਸਮਾਨੀ ਤਸ਼ੱਦਦ ਹੋ ਜਾਂਦਾ ਹੈ, ਉਸ 'ਤੇ ਸਰੀਰਕ ਤਸ਼ੱਦਦ ਹੁੰਦਾ, ਤਾਂ ਉਸ ਤੋਂ ਬਾਅਦ ਕੋਈ ਵਿਰੋਧ ਕੰਮ ਨਹੀਂ ਕਰ ਸਕਿਆ, ਕੁਛ ਨਹੀਂ ਕਰ ਸਕਿਆ। ਉਹ ਵਿਚਾਰਾ ਉੱਥੇ ਬੈਠਾ ਜੋ ਜੋ ਕੀਤਾ ਸੀ ਉਸਨੇ ਆਪਣੇ ਸਵਾਰਥ ਲਈ ਤਾਂ ਕੀਤਾ ਨਹੀਂ ਸੀ, ਉਸਨੇ ਲੋਕਾਂ ਲਈ ਤੇ ਕਿਸਾਨਾਂ ਲਈ ਕੀਤਾ ਸੀ, ਪਰੰਤੂ ਉਹਦਾ ਕੋਈ ਹੱਲ ਨਹੀਂ ਹੋ ਸਕਿਆ।
ਹੂੰ
ਨਾ ਤਾਂ ਉਹਦਾ ਕੋਈ ਅਦਾਲਤੀ ਹੱਲ ਹੋ ਸਕਿਆ, ਨਾ ਉਹਦਾ ਕੋਈ ਅੰਦੋਲਨ ਦਾ ਹੱਲ ਹੋ ਸਕਿਆ। ਉਹ ਮੁਸੀਬਤਾਂ ਝੱਲ ਰਿਹਾ। ਤੇ ਫਿਰ ਉਹ ਜਿਹੜਾ ਹੁਣ ਹੁੰਦਾ, ਜਿਹੜਾ ਹੁਣ ਤੁਸੀਂ ਵਿਰੋਧ ਕਰੋਗੇ, ਸਿਰਫ ਇੱਕ ਮੁਜ਼ਾਹਰਾ ਕਰਕੇ ਵਿਰੋਧ ਹੋ ਗਿਆ, ਉਹ ਵਿਰੋਧ ਜਿਹੜਾ ਨਹੀਂ ਹੁੰਦਾ ਜਿੰਨਾ ਚਿਰ ਉਹ ਅਸਰਦਾਇਕ ਨਾ ਹੋਵੇ। ਜੇ ਇਸ ਦੇ ਖਿਲਾਫ ਇੱਕ ਵੀ ਬੰਦ ਹੋ ਜੇ ਸਾਰੇ ਹਿੰਦੁਸਤਾਨ 'ਚ, ਮੈਂ ਉਹ ਵੀ ਦੱਸਦਾ ਵੀ ਕੀ ਤਰੀਕਾ, ਜੇ ਇੱਕ ਵੀ ਬੰਦ ਹੋ ਜੇ ਇਹ ਤਿੰਨੇ ਕਾਨੂੰਨਾਂ ਦੇ ਖਿਲਾਫ ਤੇ ਇਹ ਕਾਨੂੰਨ ਉਦੋਂ ਵਾਪਸ ਹੋ ਜਾਣਗੇ।
ਹੂੰ ਹਾਂਜੀ, ਹੂੰ
ਇੱਕ ਦਿਨ ਸਾਰਾ ਕੁਝ ਰੁਕ ਜੇ, ਸਾਰਾ ਕੁਝ ਹੈ, ਰੇਲ ਵੀ ਤੇ ਟਰਾਂਸਪੋਰਟ ਵੀ ਤੇ ਹੋਰ ਵੀ ਵੀ ਇਹ ਕਾਨੂੰਨ ਬਣਾਏ ਨੇ, ਇਹੋ ਜਿਹੇ ਵਿਰੋਧ ਦਾ ਹੁੰਦਾ। ਹੁਣ ਜੇ ਬਰਨਾਲੇ ਜਲੂਸ ਕੱਢਤਾ, ਉੱਥੇ ਧਨੌਲੇ ਜਲੂਸ ਕੱਢਣ ਲੱਗ ਗਏ, ਮਹਿਲ ਕਲਾਂ ਕੱਢਣ ਲੱਗ ਗਏ, ਉਹਨੂੰ ਪੁੱਛਦਾ ਕੌਣ ਹੈ?
ਹੂੰ
ਉਹ ਜਲੂਸਾਂ ਦਾ ਜਿਹੜਾ ਹੈ ਕੋਈ ਅਸਰ ਨਹੀਂ ਪੈਂਦਾ।
ਹੂੰ
ਸੋ ਜਿਹੜੇ ਹੈਗੇ ਆ ਇਹ ਨਿਵੇਕਲੇ ਜੇ ਹੋਈ ਜਾਂਦੇ ਆ, ਇੱਕ ਥਾਂ 'ਤੇ ਹੋ ਗਿਆ, ਦੂਜੀ ਥਾਂ 'ਤੇ ਹੋ ਗਿਆ, ਤੀਜੀ ਥਾਂ 'ਤੇ ਹੋ ਗਿਆ। ਜਿਹੜਾ ਵਿਰੋਧ ਹੈ ਪ੍ਰਭਾਵਸ਼ਾਲੀ ਚਾਹੀਦਾ। ਉਹ ਵਿਰੋਧ ਐ ਨਹੀਂ ਹੁੰਦਾ ਵੀ ਕਦੇ ਤੁਸੀਂ ਕਿਤੇ ਕਰ ਦਿਓ, ਕਦੇ ਕਿਤੇ ਕਰ ਦਿਓ, ਉਹਦੇ ਨਾਲ ਇੱਕ ਹਿੰਦੁਸਤਾਨ ਪੱਧਰ 'ਤੇ ਵਿਰੋਧ ਹੋਣਾ ਚਾਹੀਦਾ।
ਇਹ ਜਿਹੜੇ ਤਿੰਨ ਕਾਨੂੰਨ ਲਾਗੂ ਹੋ ਗਏ ਜੀ, ਇਹਨਾਂ ਬਾਰੇ ਵਕੀਲਾਂ ਨੂੰ ਵੀ ਦੁਬਾਰੇ ਕੋਈ ਪੜ੍ਹਾਈ ਕਰਨੀ ਪਊਗੀ?
ਹਾਂਜੀ, ਦੇਖੋ, ਵਕੀਲਾਂ ਦੀ ਪੜ੍ਹਾਈ ਤਾਂ ਇਹ ਹੁੰਦੀ ਹੈ ਕਿ ਜਿਹੜਾ ਵਕੀਲ ਹੁੰਦਾ ਉਹ ਟ੍ਰੇਨਡ ਹੋ ਜਾਂਦਾ ਇਸ ਕੰਮ ਦੇ ਵਿੱਚ।
ਹੂੰ
ਹੁਣ ਮੇਰੀ ਪੰਜਾਹ ਸਾਲ ਦੀ ਪ੍ਰੈਕਟਿਸ ਹੋ ਗਈ, ਮੈਂ ਟ੍ਰੇਨਡ ਹੈ। ਮੈਂ ਨਵਾਂ ਕਾਨੂੰਨ ਪੜ੍ਹ ਕੇ ਜਿਹੜਾ ਹੈਗਾ ਉਸ 'ਤੇ ਜਿਹੜਾ ਉਸ ਬਾਰੇ ਬਹਿਸ ਵੀ ਕਰ ਸਕਦਾ, ਅਮਲ ਵੀ ਕਰ ਸਕਦਾ, ਮੈਨੂੰ ਕੋਈ ਤਕਲੀਫ ਨਹੀਂ ਹੋਊਗੀ ਵੀ ਦੁਬਾਰਾ ਪੜ੍ਹਨਾ ਪੈਂਦਾ।
ਹੂੰ
ਪਰੰਤੂ ਜਿਹੜਾ ਹੈ ਉਹ ਵਕੀਲ ਦੀ ਤਕਲੀਫ ਨਹੀਂ ਦੇਖਣੀ, ਲੋਕਾਂ ਨੂੰ ਤਾਂ ਬਹੁਤ ਵੱਡੀ ਤਕਲੀਫ ਹੋ ਗਈ।
ਹੂੰ
ਹੁਣ ਜਿਹੜੇ ਪੁਰਾਣੇ ਕੇਸ ਨੇ ਉਹ ਤਾਂ ਪੁਰਾਣੇ ਕਾਨੂੰਨਾਂ ਥੱਲੇ ਚੱਲਣਗੇ, ਜਿਹੜੇ ਇਹ ਇੱਕ ਜੁਲਾਈ ਤੋਂ ਪਹਿਲਾਂ ਹੋ ਗਏ।
ਜੀ ਜੀ
ਜਿਹੜੇ ਇੱਕ ਜੁਲਾਈ ਤੋਂ ਬਾਅਦ ਦੇ ਕੇਸ ਨੇ ਜਾਂ ਇੱਕ ਜੁਲਾਈ ਨੂੰ ਹੋ ਗਏ, ਉਹ ਨਵੇਂ ਕਾਨੂੰਨਾਂ ਮੁਤਾਬਕ ਚੱਲਣਗੇ।
ਜੀ
ਤੇ ਵਕੀਲ ਤਾਂ ਪੜ੍ਹਾਈ ਕਰ ਲੂਗਾ, ਪਰੰਤੂ ਉਹਦੇ 'ਚ ਇਹ ਇਹਨਾਂ ਨੂੰ ਮਖੌਲ ਇੰਨਾ ਬਣਾਤਾ ਮੁਕੱਦਮਿਆਂ ਨੂੰ ਕਿ ਉਹਦੀ ਗੰਭੀਰਤਾ ਰਹੀ ਨਹੀਂ।
ਜੀ
ਬਸ ਜਿਹੜਾ ਉਹ ਲਿਖ ਕੇ ਦੇਤਾ ਉਸ ਦੇ ਆਧਾਰ 'ਤੇ ਕੈਦ ਹੋ ਗਈ, ਜਿਹੜਾ ਇੱਥੋਂ ਰਿਜੈਕਟ ਨੇ ਜਾਂ ਪੁਲਿਸ ਨੇ ਲਿਖ ਕੇ ਦੇਤਾ। ਸੋ ਇਹੀ ਜੀ ਤਾਨਾਸ਼ਾਹੀ ਜਿਹੜੀ ਹੈ ਉਹ ਨਾ ਸਿਰਫ ਅਫਸੋਸਨਾਕ ਹੈ, ਸਗੋਂ ਬਹੁਤ ਇਸ ਦੇ ਵਿੱਚ ਵਿਰੋਧੀ ਧਿਰ ਦਾ, ਹੁਕਮਰਾਨ ਪਾਰਟੀ ਦਾ, ਸਾਰਿਆਂ ਦਾ ਬਹੁਤ ਵੱਡੀ ਜਿਹੜੀ ਗਲਤ ਭੂਮਿਕਾ ਹੈ।
ਇਹ ਸਨ ਸਰਦਾਰ ਰਾਜਦੇਵ ਸਿੰਘ ਖ਼ਾਲਸਾ, ਸਾਬਕਾ ਮੈਂਬਰ ਦੀ ਪਾਰਲੀਮੈਂਟ।